ਦਿਲ ਨਾਲ ਦਿਲ ਮਿਲਾਉਂਦੇ ਕਦ ਨੇ, ਦਿਲ ਨਾਲ ਦਿਲ ਮਿਲਾਉਂਦੇ ਕਦ ਨੇ, ਅਸੀਂ ਚਾਹੁੰਦੇ ਹਾਂ ਉਹ ਚਾਹੁੰਦੇ ਕਦ ਨੇ। ਮੰਨਿਆ ਕਿ ਠੁਕਰਾਇਆ ਨਹੀਂ ਏ, ਮੰਨਿਆ ਕਿ ਠੁਕਰਾਇਆ ਨਹੀਂ ਏ, ਪਰ ਦੇਖਦੇ ਹਾਂ ਅਪਣਾਉਂਦੇ ਕਦ ਨੇ। ਏਸੇ ਆਸ ਉਹਦੇ ਦਰ ਤੇ ਜਾਈਏ, ਏਸੇ ਆਸ ਉਹਦੇ ਦਰ ਤੇ ਜਾਈਏ, ਕਿ ਖੈਰ ਉਹ ਸਾਨੂੰ ਪਾਉਂਦੇ ਕਦ ਨੇ। ਵਿੱਚ ਮਝਧਾਰ ਫਸਾ ਕੇ ਬੇੜੀ, ਵਿੱਚ ਮਝਧਾਰ ਫਸਾ ਕੇ ਬੇੜੀ, ਦੇਖੋ ਆ ਕੇ ਬੰਨੇ ਲਾਉਂਦੇ ਕਦ ਨੇ, ਦੇਖੋ ਆ ਕੇ ਬੰਨੇ ਲਾਉਂਦੇ ਕਦ ਨੇ। ਮੁੱਕਦੀ ਏ ਗੱਲ ਮੁਕਾ ਤੇ ਜਾ, ਜੇ ਮੁੱਕਦੀ ਏ ਗੱਲ ਮੁਕਾ ਤੇ ਜਾ, ਮੁਕਾਉਣ ਵਾਲੇ ਲਮਕਾਉਂਦੇ ਕਦ ਨੇ, ਮੁਕਾਉਣ ਵਾਲੇ ਲਮਕਾਉਂਦੇ ਕਦ ਨੇ। ਆਪਣਿਆਂ ਚ ਗ਼ੈਰ ਬਣਾ ਕੇ, ਆਪਣਿਆਂ ਚ ਗ਼ੈਰ ਬਣਾ ਕੇ, ਉਹ ਆਪਣਾਪਣ ਜਤਾਉਂਦੇ ਕਦ ਨੇ, ਉਹ ਆਪਣਾਪਣ ਜਤਾਉਂਦੇ ਕਦ ਨੇ। ਦਿਲ ਨਾਲ ਦਿਲ ਮਿਲਾਉਂਦੇ ਕਦ ਨੇ, ਅਸੀਂ ਚਾਹੁੰਦੇ ਹਾਂ ਉਹ ਚਾਹੁੰਦੇ ਕਦ ਨੇ, ਅਸੀਂ ਚਾਹੁੰਦੇ ਹਾਂ ਉਹ ਚਾਹੁੰਦੇ ਕਦ ਨੇ।